ਨਮਸਕਾਰ, ਸਤਿ ਸ੍ਰੀ ਅਕਾਲ। ਸ਼੍ਰੀ ਹਰਗੋਬਿੰਦ ਸੀਨੀਅਰ ਸੈਕੰਡਰੀ ਸਕੂਲ ਅਰਨੀਵਾਲਾ ਦੇ C B S E ਦੇ ਦਸਵੀਂ ਅਤੇ ਬਾਰ੍ਹਵੀਂ ਕਲਾਸ ਦੇ ਨਤੀਜੇ ਸੌ ਫੀਸਦੀ ਰਹੇ। ਬੱਚਿਆਂ ਦਾ ਬਹੁਤ ਹੀ ਵਧੀਆ ਪ੍ਰਦਰਸ਼ਨ ਰਿਹਾ। ਇਹ ਨਤੀਜੇ ਵਿਦਿਆਰਥੀਆਂ ਦੇ ਸਕੂਲ ਦੇ ਸਟਾਫ ਅਤੇ ਮਿਹਨਤ ਲਗਨ ਸਦਕਾ ਸੰਭਵ ਹੋਏ। ਸਕੂਲ ਪ੍ਰਬੰਧਕਾਂ ਨੇ ਵਿਦਿਆਰਥੀਆਂ ਦੇ ਮਾਪਿਆਂ ਨੂੰ ਬੁਲਾ ਕੇ ਤਹਿ ਦਿਲੋਂ ਵਧਾਈ ਦਿੱਤੀ ਅਤੇ ਜਸ਼ਨ ਮਨਾਇਆ। ਨਿਸ਼ਾ ਸ਼ਰਮਾ ਦੀ report, N S live, N S live ਤੁਹਾਡਾ ਆਪਣਾ ਚੈਨਲ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਜ ਸਾਨੂੰ ਫੇਰ ਅਸੀਂ ਤੁਹਾਡੇ ਸਕੂਲ ਦੇ ਵਿੱਚ ਆਏ ਹਾਂ, ਬਹੁਤ ਹੀ ਖੁਸ਼ੀ ਦਾ ਮੌਕਾ ਹੈ। ਅਸੀਂ ਪਿਛਲੇ ਸਾਲ ਵੀ ਆਏ ਸੀ, ਕਿਉਂਕਿ ਤੁਹਾਡੇ ਸਕੂਲ ਦੀ ਐਡੀ ਸਫਲਤਾ ਦੀਆਂ ਬੁਲੰਦੀਆਂ ਚੱਲ ਰਹੀਆਂ ਇਹਨਾਂ ਦਿਨਾਂ ਦੇ ਵਿੱਚ ਵੀ, ਪਿਛਲੇ ਕਈ ਸਾਲਾਂ ਤੋਂ ਹੀ ਅਸੀਂ ਦੇਖ ਰਹੇ ਹਾਂ। ਅੱਜ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ, ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਤੁਹਾਡੇ ਜਿਹੜੇ ਬੱਚੇ ਹੈ, ਇਹਨਾਂ ਨੇ ਫੇਰ ਇੱਕ ਬਹੁਤ ਹੀ ਵਧੀਆ ਮੁਕਾਮ, ਬੜੀ ਉਚਾਈਆਂ ਪ੍ਰਾਪਤ ਕੀਤੀਆਂ। ਤੇ ਸਰ, ਤੁਸੀਂ ਦੱਸੋ ਆਪਣੇ ਸਕੂਲ ਬਾਰੇ ਵੀ ਕਿੱਦਾਂ ਦਾ ਰਿਜ਼ਲਟ ਰਿਹਾ?
ਇਸ ਸਾਲ ਜਿਹੜਾ ਹੈ ਟੈਂਥ ਕਲਾਸ ਦਾ ਤੇ ਪਲੱਸ ਟੂ ਕਲਾਸ ਦਾ C B S E board ਦਾ ਰਿਜ਼ਲਟ ਹੈ ਜਿਹੜਾ, ਉਹ ਬਹੁਤ ਹੀ ਬੈਸਟ ਰਿਹਾ ਹੈ। ਟੈਂਥ ਕਲਾਸ ਦੇ ਵਿੱਚੋਂ ਸਾਡੇ ਜਿਹੜੇ ਫੋਰ ਸਟੂਡੈਂਟਸ ਨੇ, ਉਹਨਾਂ ਨੇ ਅਰਨੀਵਾਲਾ ਬਲਾਕ ਦੇ ਵਿੱਚੋਂ ਟੌਪ ਕੀਤਾ ਹੈ। ਅਰਨੀਵਾਲਾ ਬਲਾਕ ਦੀਆਂ ਜਿਹੜੀਆਂ ਚਾਰੋਂ ਪੋਜੀਸ਼ਨ ਨੇ, ਫਸਟ, ਸੈਕੰਡ, ਥਰਡ, ਉਹ ਆਪਣੇ ਸੰਸਥਾ ਦੇ ਹਿੱਸੇ ਆਈਆਂ ਨੇ। ਇਸੇ ਤਰ੍ਹਾਂ ਬਾਰ੍ਹਵੀਂ ਕਲਾਸ ਦੇ ਵਿੱਚੋਂ ਸਾਇੰਸ ਗਰੁੱਪ ਦੇ ਵਿੱਚੋਂ ਬਲਾਕ ਵਿੱਚੋਂ ਫਸਟ ਅਤੇ ਸੈਕੰਡ ਸਟੂਡੈਂਟ ਜਿਹੜਾ ਹੈ, ਉਹ ਵੀ ਆਪਣੇ ਸਕੂਲ ਦਾ ਹੈ। ਇਸੇ ਤਰ੍ਹਾਂ ਕਮਰਸ ਗਰੁੱਪ ਦੇ ਵਿੱਚ ਬੱਚਿਆਂ ਨੇ ਬਹੁਤ ਵਧੀਆ ਮਾਰਕਸ ਲਏ ਨੇ। ਬਲਾਕ ਦੀ ਸੈਕੰਡ, ਥਰਡ ਤੇ ਫੋਰਥ ਪੋਜੀਸ਼ਨ ਜਿਹੜੀ ਹੈਗੀ ਹੈ, ਉਹ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਪਬਲਿਕ ਸਕੂਲ ਦੇ ਵਿਦਿਆਰਥੀਆਂ ਨੇ ਪ੍ਰਾਪਤ ਕੀਤੀ ਹੈ। ਇਹ ਸਾਰਾ ਸਿਹਰਾ ਜਿਹੜਾ ਹੈਗਾ ਹੈ, ਪ੍ਰਿੰਸੀਪਲ ਮੈਡਮ ਦੀ ਅੱਛੀ ਨਿਗਰਾਨੀ ਅਤੇ ਸਮੁੱਚੇ ਸਟਾਫ ਨੂੰ ਮਿਲਦਾ ਹੈ, ਜਿਨ੍ਹਾਂ ਨੇ ਬਹੁਤ ਹੀ ਹਾਰਡ ਵਰਕ ਕਰਕੇ, ਡੈਡੀਕੇਟਡ ਹੋ ਕੇ ਬੱਚਿਆਂ ਨੂੰ ਟੀਚ ਕੀਤਾ ਹੈ ਤੇ ਵੈਲ ਕੁਆਲੀਫਾਈਡ ਜਿਹੜਾ ਸਟਾਫ ਹੈ ਤੇ ਬੱਚਿਆਂ ਦੀ ਮਿਹਨਤ ਤੇ ਪੇਰੈਂਟਸ ਦਾ ਸਹਿਯੋਗ ਮਿਲਿਆ, ਜਿਸ ਕਰਕੇ ਇੰਨਾ ਵਧੀਆ ਜਿਹੜਾ ਰਿਜ਼ਲਟ ਆਇਆ ਹੈ। ਮੈਨੂੰ ਬਹੁਤ ਖੁਸ਼ੀ ਹੈ, ਸਮੁੱਚੇ ਸਟਾਫ ਨੂੰ, ਪੂਰੀ ਮੈਨੇਜਮੈਂਟ ਨੂੰ ਬਹੁਤ ਖੁਸ਼ੀ ਹੈ ਵੀ ਬੱਚਿਆਂ ਨੇ ਜਿਹੜਾ ਹੈ ਸਮਾਜ ਦੇ ਵਿੱਚ ਵਧੀਆ ਮਾਰਕਸ ਲੈ ਕੇ ਸੰਸਥਾ ਦਾ ਨਾਮ ਜਿਹੜਾ ਰੋਸ਼ਨ ਕੀਤਾ ਹੈ।
ਹਾਂਜੀ ਮੈਮ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਵਧਾਈ ਦੇ ਪਾਤਰ ਹੋ। ਤੁਸੀਂ ਪ੍ਰਿੰਸੀਪਲ ਹੋ ਇਸ ਸਕੂਲ ਦੇ ਵਿੱਚ, ਤੁਹਾਡੀ ਅਗਵਾਈ ਦੇ ਵਿੱਚ ਸਕੂਲ ਬਹੁਤ ਤਰੱਕੀ ਕਰ ਰਿਹਾ। ਤੇ ਦੱਸੋ ਤੁਸੀਂ ਆਪਣੇ ਸਕੂਲ ਦੇ ਰਿਜ਼ਲਟ ਬਾਰੇ।
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜੀ।
समूचे स्टाफ ने बहुत ही अच्छा योगदान दिया, सबने बहुत मेहनत की और बच्चों ने भी मेहनत की। इसी वजह से जो रिजल्ट है, अच्छा है। पेरेंट्स का पूरा सहयोग रहा है। अब सबको पता ही है, आजकल शिक्षा का बहुत महत्व है।
तो इसलिए सब बच्चों को मैं तो यही कहूँगी, जो बाकी के बच्चे भी हैं आने वाले, टेंथ के हैं या प्लस टू के हैं, वो भी मेहनत करें और इसी तरह से जैसे इन बच्चों ने अच्छे मार्क्स लिए हैं, वो भी अच्छे मार्क्स लेके ही अपने स्कूल का नाम और पेरेंट्स का नाम रोशन करें।
Thank you. हाँ जी मैम, आप बताओ रिजल्ट के बारे में।
ਹਾਂਜੀ ਮੈਮ, ਸਭ ਤੋਂ ਪਹਿਲਾਂ ਤਾਂ ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਸਾਡੇ ਸਕੂਲ ਦੇ ਬੱਚਿਆਂ ਦਾ ਹੰਡਰਡ ਪਰਸੈਂਟ ਰਿਜ਼ਲਟ ਰਿਹਾ ਹੈ ਟੈਂਥ ਤੇ ਟਵੈਲਥ ਕਲਾਸ ਦਾ। ਜੇਕਰ ਮੈਂ ਟੈਂਥ ਕਲਾਸ ਦੀ ਗੱਲ ਕਰਦੀ ਹਾਂ ਤਾਂ ਪਹਿਲੀਆਂ ਚਾਰ ਪੋਜੀਸ਼ਨਸ ਬਲਾਕ ਦੇ ਵਿੱਚ ਸਾਡੇ ਸਕੂਲ ਦੀਆਂ ਹੀ ਨੇ। ਸਭ ਤੋਂ ਪਹਿਲਾਂ ਗੁਰਅਵਤਾਰ, ਸਾਡੇ ਸਕੂਲ ਦਾ ਸਭ ਤੋਂ ਹੋਣਹਾਰ ਬੱਚਾ, ਛਿਆਨਵੇਂ ਪੁਆਇੰਟ ਦੋ ਪਰਸੈਂਟ ਦੇ ਨਾਲ ਬਲਾਕ 'ਚ ਫਸਟ ਪੋਜੀਸ਼ਨ ਤੇ ਰਿਹਾ ਹੈ ਤੇ ਦੂਸਰੇ ਨੰਬਰ ਤੇ ਸੈਕਿੰਡ ਪੋਜੀਸ਼ਨ ਹੈ ਕਵਰੀਤ ਕੌਰ ਦੀ ਛਿਆਨਵੇਂ ਪਰਸੈਂਟ ਦੇ ਨਾਲ ਬਲਾਕ ਦੇ ਵਿੱਚ ਤੇ ਥਰਡ ਪੋਜੀਸ਼ਨ ਮਨਿੰਦਰ ਕੌਰ ਚੁਰਾਨਵੇਂ ਪੁਆਇੰਟ ਅੱਠ ਪਰਸੈਂਟ ਦੇ ਨਾਲ ਥਰਡ ਪੋਜੀਸ਼ਨ ਹਾਸਿਲ ਕੀਤੀ ਹੈ। ਫੋਰਥ ਪੋਜੀਸ਼ਨ ਪ੍ਰਿੰਸ ਕੁਮਾਰ ਦੀ ਹੈ ਚੁਰਾਨਵੇਂ ਪੁਆਇੰਟ ਦੋ ਪਰਸੈਂਟ ਦੇ ਨਾਲ। ਇਸ ਤੋਂ ਇਲਾਵਾ ਜੇ ਗੱਲ ਕਰੀਏ ਨੱਬੇ ਪਰਸੈਂਟ ਅਬਵ ਦੀ, ਦੀਕਸ਼ਾ ਤੇ ਪਾਇਲ ਜੋ ਨੱਬੇ ਪਰਸੈਂਟ ਅਬਵ ਨੇ, ਪਚਾਸੀ ਪਰਸੈਂਟ ਅਬਵ ਸਾਡੇ ਪੰਦਰਾਂ ਸਟੂਡੈਂਟਸ ਨੇ, ਤਾਂ ਬਹੁਤ ਹੀ ਸ਼ਾਨਦਾਰ ਰਿਜ਼ਲਟ ਰਿਹਾ ਹੈ ਸਾਡੀ ਟੈਂਥ ਕਲਾਸ ਦਾ। ਇਸ ਤੋਂ ਇਲਾਵਾ ਸਾਡੀ ਟਵੈਲਥ ਕਲਾਸ ਦੇ ਵਿੱਚ ਵੀ ਰਿਜ਼ਲਟ ਬਹੁਤ ਹੀ ਵਧੀਆ ਰਿਹਾ ਹੈ। ਸਾਡੇ ਸਟੂਡੈਂਟਸ ਨੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਸਾਇੰਸ ਗਰੁੱਪ ਦੇ ਵਿੱਚ ਫਸਟ ਤੇ ਸੈਕਿੰਡ ਪੋਜੀਸ਼ਨ ਬਲਾਕ ਦੇ ਵਿੱਚ ਸਾਡੀ ਹੀ ਰਹੀ ਹੈ, ਸਾਡੇ ਸਕੂਲ ਦੇ ਬੱਚਿਆਂ ਦੀ ਰਹੀ ਹੈ। ਫਸਟ ਪੋਜੀਸ਼ਨ ਸਾਇੰਸ ਦੇ ਵਿੱਚ ਜਗਮੀਤ ਸਿੰਘ ਦੀ ਹੈ ਇਕਾਨਵੇਂ ਪੁਆਇੰਟ ਚਾਰ ਪਰਸੈਂਟ ਦੇ ਨਾਲ। ਇਸ ਬੱਚੇ ਨੇ ਸਾਰੇ ਹੀ ਸਬਜੈਕਟਸ ਦੇ ਵਿੱਚ ਬਹੁਤ ਹੀ ਵਧੀਆ ਮਾਰਕਸ ਹਾਸਿਲ ਕੀਤੇ ਨੇ। ਜੇਕਰ ਗੱਲ ਕਰੀਏ ਕੈਮਿਸਟਰੀ ਦੀ ਤਾਂ ਇਸ ਬੱਚੇ ਦੇ ਸਤਾਨਵੇਂ ਮਾਰਕਸ ਨੇ ਹੰਡਰਡ ਆਊਟ ਆਫ, ਜੋ ਕਿ ਬਹੁਤ ਹੀ ਸ਼ਾਨਦਾਰ ਨੇ। ਸੈਕਿੰਡ ਪੋਜੀਸ਼ਨ ਨਵਦੀਪ ਸਿੰਘ ਦੀ ਹੈ ਸਾਇੰਸ ਗਰੁੱਪ ਦੇ ਵਿੱਚ ਹੀ। ਬਲਾਕ ਦੇ ਵਿੱਚ ਵੀ ਸੈਕਿੰਡ ਪੋਜੀਸ਼ਨ ਮਨਦੀਪ ਨਵਦੀਪ ਸਿੰਘ ਦੀ ਹੈ ਇਕਾਨਵੇਂ ਪੁਆਇੰਟ ਦੋ ਪਰਸੈਂਟ ਦੇ ਨਾਲ। ਇਸ ਤੋਂ ਇਲਾਵਾ ਸਾਡਾ ਇੱਕ ਸਟੂਡੈਂਟ ਸਾਇੰਸ ਦੇ ਵਿੱਚ ਮਨਦੀਪ ਸਿੰਘ, ਜਿਹਦੇ ਪਚਾਸੀ ਪੁਆਇੰਟ ਅੱਠ ਪਰਸੈਂਟ ਨੇ, ਅੱਠ ਪਰਸੈਂਟ ਮਾਰਕਸ ਨੇ। ਜੇਕਰ ਗੱਲ ਕਰੀਏ ਕਾਮਰਸ ਗਰੁੱਪ ਦੀ ਤਾਂ ਸੈਕਿੰਡ ਪੋਜੀਸ਼ਨ ਬਲਾਕ ਦੇ ਵਿੱਚ ਸਾਡੇ ਸਕੂਲ ਦੀ ਹੀ ਹੈ ਮਹਿਕਦੀਪ ਕੌਰ, ਜਿਹਦੇ ਇਕਾਨਵੇਂ ਪੁਆਇੰਟ ਅੱਠ ਪਰਸੈਂਟ ਨੇ ਕਾਮਰਸ ਦੇ ਵਿੱਚ। ਥਰਡ ਪੋਜੀਸ਼ਨ ਸੁਖਮਨਪ੍ਰੀਤ ਕੌਰ ਨੜਿੰਨਵੇਂ ਪੁਆਇੰਟ ਛੇ ਪਰਸੈਂਟ ਦੇ ਨਾਲ ਕਾਮਰਸ ਗਰੁੱਪ ਦੇ ਵਿੱਚ। ਇਸ ਤੋਂ ਇਲਾਵਾ ਫੋਰਥ, ਫਿਫਥ, ਸਿਕਸਥ ਉਹ ਵੀ ਪੋਜੀਸ਼ਨ ਸਾਡੇ ਸਕੂਲ ਦੀਆਂ ਹੀ ਨੇ ਕਾਮਰਸ ਗਰੁੱਪ ਦੇ ਵਿੱਚ। ਫੋਰਥ ਪੋਜੀਸ਼ਨ ਤੇ ਹੈ ਕੁਲਜੀਤ ਕੌਰ ਨੜਿੰਨਵੇਂ ਪਰਸੈਂਟ ਦੇ ਨਾਲ, ਫਿਫਥ ਪੋਜੀਸ਼ਨ ਸਿਮਰਨਜੀਤ ਕੌਰ ਦੀ ਅਠਾਸੀ ਪਰਸੈਂਟ ਦੇ ਨਾਲ, ਸਿਕਸਥ ਪੋਜੀਸ਼ਨ ਹਰਮਨਦੀਪ ਕੌਰ ਦੀ ਹੈ ਛਿਆਸੀ ਪੁਆਇੰਟ ਚਾਰ ਪਰਸੈਂਟ ਦੇ ਨਾਲ। ਤਾਂ ਇਹ ਸਾਰਾ ਜਿਹੜਾ ਰਿਜ਼ਲਟ ਹੈ, ਜੋ ਬੱਚਿਆਂ ਨੇ ਅੱਜ ਇਸ ਸਕੂਲ ਦੇ ਲਈ ਬਹੁਤ ਹੀ ਵਧੀਆ ਤੇ ਸ਼ਾਨਦਾਰ ਰਿਜ਼ਲਟ ਸਾਡੇ ਸਾਹਮਣੇ ਪੇਸ਼ ਆਇਆ ਹੈ, ਇਹਦੇ ਵਿੱਚ ਸਾਰੇ ਸਕੂਲ ਦੀ ਹੀ ਮਿਹਨਤ ਹੈ। ਇਹਦੇ ਵਿੱਚ ਪੈਰੈਂਟਸ, ਬੱਚੇ ਤੇ ਟੀਚਰਸ ਤਿੰਨਾਂ ਦੀ ਹੀ ਡੈਡੀਕੇਸ਼ਨ, ਮਿਹਨਤ ਸਦਕਾ ਹੀ ਅੱਜ ਅਸੀਂ ਇਸ ਮੌਕੇ ਤੇ ਆਏ ਹਾਂ।
ਤੇ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਅਵਤਾਰ ਸਿੰਘ ਹੈ ਜੀ।
ਗੁਰ ਅਵਤਾਰ ਸਿੰਘ, ਰਾਈਟ।
ਹਾਂਜੀ।
ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਸਕੂਲ ਦਾ ਨਾਮ ਬਹੁਤ ਰੋਸ਼ਨ ਕੀਤਾ ਹੈ। ਸਾਰੇ ਬੱਚਿਆਂ ਨੇ ਵੀ ਬਹੁਤ ਮਿਹਨਤ ਕੀਤੀ, ਬਹੁਤ ਨਾਮ ਰੋਸ਼ਨ ਕੀਤਾ ਤੇ ਸਭ ਤੋਂ ਜ਼ਿਆਦਾ ਨੰਬਰ ਲੈਣ ਵਾਲੇ ਤੁਸੀਂ ਹੋ।
ਹਾਂਜੀ।
ਕੀ ਕਹਿਣਾ ਚਾਹੋਗੇ ਸਕੂਲ ਵਾਸਤੇ, ਆਪਣੇ ਪੇਰੈਂਟਸ ਵਾਸਤੇ, ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਆਪਦਾ ਗ੍ਰੈਟੀਟਿਊਡ ਸ਼ੋਅ ਕਰਨਾ ਚਾਹੁੰਦਾ ਸਾਰੇ ਟੀਚਰਸ ਦਾ, ਜਿਨ੍ਹਾਂ ਨੇ ਬਹੁਤ ਸਪੋਰਟ ਕੀਤਾ, ਬਹੁਤ ਮੋਟੀਵੇਟ ਕੀਤਾ, ਆਪਦੇ ਪੇਰੈਂਟਸ ਦਾ ਅਤੇ ਸਾਰੇ ਸਟਾਫ ਦਾ।
ਪੇਰੈਂਟਸ ਵਾਸਤੇ ਕੀ ਕਹਿਣਾ ਚਾਹੋਗੇ?
ਜੀ, ਪੇਰੈਂਟਸ ਹੀ ਸੀ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਸਪੋਰਟ ਕੀਤਾ ਅਤੇ ਉਹਨਾਂ ਦੇ ਕਰਕੇ ਹੀ ਮੇਰੇ ਜੋ ਨੰਬਰ ਆਏ।
ਕਿੰਨੇ ਪਰਸੈਂਟ ਨੰਬਰ ਲਏ ਆ?
ਮੇਰੇ ਨਾਈਨਟੀ ਸਿਕਸ ਪੁਆਇੰਟ ਟੂ।
ਛਿਆਨਵੇਂ।
ਹਾਂਜੀ।
ਅੱਗੋਂ ਕੀ ਕਰਨਾ ਚਾਹੁੰਦੇ ਹੋ?
ਅੱਗੋਂ ਮੈਂ ਸਿਵਲ ਸਰਵਿਸਿਜ਼ ਕਰਨਾ ਚਾਹੁੰਦਾ।
ਅੱਛਾ ਅੱਛਾ, ਮੈਸੇਜ ਕੀ ਦੇਣਾ ਚਾਹੋਗੇ?
ਬਸ ਮੈਂ ਮੈਸੇਜ ਦੇਣਾ ਚਾਹੂੰਗਾ ਕਿ ਕੋਈ ਸਟ੍ਰੈਸ ਨਾ ਲਓ, ਬਹੁਤ ਈਜ਼ਲੀ ਇੰਨੀ ਪਰਸੈਂਟੇਜ ਆ ਸਕਦੇ ਆ, ਬਸ ਰੈਗੂਲਰ ਪੜ੍ਹਦੇ ਰਹੋ।
ਠੀਕ ਹੈ, thank you. ਨਾਮ ਕੀ ਹੈ?
ਮਨਿੰਦਰ ਕੌਰ।
ਅੱਛਾ, ਕਿੰਨੇ ਨਾਮ ਮਾਰਕਸ ਲਏ ਆ?
Ninety four point eight percent.
ਅੱਛਾ, ਤੇ ਹੁਣ ਅੱਗੇ ਕੀ ਕਰਨਾ ਆਪਾਂ?
N D A ਦੀ ਤਿਆਰੀ।
ਅੱਛਾ, ਐਨ ਡੀ ਏ ਦੇ ਬਾਰੇ ਕਿਉਂ ਸੋਚਿਆ? ਕੁਝ ਹੋਰ ਕਿਉਂ ਨਹੀਂ ਕਰਨਾ?
I want to serve my country.
Oh, that's good. ਅੱਛਾ, ਆਪਣੇ ਸਕੂਲ ਬਾਰੇ ਕੀ ਕਹਿਣਾ ਚਾਹੋਗੇ?
ਸਕੂਲ I think block 'ਚੋਂ ਇਹ ਬੈਸਟ ਬੈਸਟ ਸਕੂਲ ਹੈ, ਕਿਉਂਕਿ ਇੱਥੋਂ ਦੀ ਐਜੂਕੇਸ਼ਨ, ਇੰਨਾ ਵਧੀਆ ਸਟਾਫ ਦਿੱਤਾ ਹੋਇਆ ਸਾਨੂੰ ਸਕੂਲ ਨੇ।
ਹੂੰ ਹੂੰ ਠੀਕ ਹੈ, thank you.
ਹਾਂਜੀ।
ਨਮਸਕਾਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡਾ ਬੱਚਾ ਅੱਛੇ ਮਾਰਕਸ ਲੈ ਕੇ ਗਿਆ।
ਨਮਸਕਾਰ ਜੀ।
ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਕੂਲ ਦਾ ਸਟਾਫ ਹੈ, ਟੀਚਰਸ ਜਿੰਨੇ ਵੀ ਆ, ਈਵਨ ਮੈਨੇਜਮੈਂਟ ਵਾਲੇ, ਡਰਾਈਵਰਸ ਵੀ, ਮੈਂ ਤਾਂ ਡਰਾਈਵਰਸ ਨੂੰ ਵੀ ਕਹਾਂਗਾ ਜਿਨ੍ਹਾਂ ਨੇ ਹਰ ਇੱਕ ਕਿਸੇ ਨੇ ਸਪੋਰਟ ਕੀਤੀ ਹੈ।
ਹੂੰ ਹੂੰ
ਟੀਚਰਸ ਦੇ ਤਾਂ ਜਿੱਦਾਂ ਕਹਿ ਸਕਦੇ ਹਾਂ ਵੀ ਇੰਨੇ ਕੁ ਵਧੀਆ ਟੀਚਰ ਹੈ, ਹਰ ਇੱਕ ਬੱਚੇ ਨੂੰ ਚੰਗੀ ਤਰ੍ਹਾਂ ਸਮਝਾਉਣਾ, ਉਹਨਾਂ ਦਾ ਧਿਆਨ ਰੱਖਣਾ। ਜੇ ਕਿਸੇ ਟਾਈਮ ਇੱਕ ਦੋ ਦਿਨ ਕੋਈ ਸਕੂਲ ਨਹੀਂ ਆਉਂਦਾ ਤਾਂ ਉਹਨੂੰ ਵੀ ਪੁੱਛਣਾ ਵੀ ਤੂੰ ਕਿਉਂ ਨਹੀਂ ਆ ਰਿਹਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਸਾਡੇ ਚੇਅਰਮੈਨ ਮੈਡਮ ਆਪਣਾ ਰਜਿੰਦਰ ਹੰਸ ਜੀ ਅਤੇ ਮੈਡਮ ਕੁਲਵਿੰਦਰ ਕੌਰ, ਇਹਨਾਂ ਦਾ ਤਾਂ ਕਹਿਣਾ ਹੀ ਕੀ ਹੈ ਜੀ। ਜਿਵੇਂ ਕਹਿੰਦੇ ਵੀ ਕੋਈ ਵੀ ਚੀਜ਼ ਹੈ, ਕੋਈ ਬਿਲਡਿੰਗ ਵੀ ਹੈ ਜਾਂ ਕੋਈ ਹੋਰ ਹੈ, ਕੋਈ ਵੀ ਆਪਾਂ ਬਣਾਉਣਾ, ਉਹਦੇ ਵਾਸਤੇ ਇੱਕ ਨੀਂਹ ਦੀ ਲੋੜ ਹੁੰਦੀ ਹੈ। ਇਹ ਥੰਮ੍ਹ ਹੀ ਹੈ ਸਮਝ ਲਓ ਜੀ ਸਾਡੇ ਏਰੀਏ ਵਾਸਤੇ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੀ ਇਹ ਸਕੂਲ ਦੇ ਵਿੱਚੋਂ ਜਿਹੜੀ ਨੀਂਹ ਰੱਖੀ ਜਾਂਦੀ ਹੈ, ਨੀਂਹ 'ਤੇ ਹੀ ਡਿਪੈਂਡ ਕਰਦਾ ਹੈ ਕਿ ਜੇ ਤੁਹਾਡੀ ਨੀਂਹ ਪੱਕੀ ਹੋਏਗੀ ਅਤੇ ਤੁਹਾਡੀ ਜਿਹੜਾ ਬਿਲਡਿੰਗ ਹੋਏਗੀ ਬਹੁਤ ਮਜ਼ਬੂਤ ਬਣੇਗੀ, ਬਹੁਤ ਵਧੀਆ ਬਣੇਗੀ।
ਹਾਂਜੀ ਹਾਂਜੀ ਹਾਂਜੀ
ਸੋ ਇਹ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਇਹ ਸਕੂਲ ਹੈ ਉਹ ਬੱਚਿਆਂ ਦੀ ਇੱਕ ਇਹੋ ਜਿਹੀ ਨੀਂਹ ਬੰਨ੍ਹਦਾ ਹੈ ਕਿ ਅੱਗੇ ਜਾ ਕੇ ਭਵਿੱਖ ਦੇ ਵਿੱਚ ਉਹ ਉੱਚੀਆਂ ਛਲਾਂਗਾਂ ਮਾਰਦਾ, ਉੱਚੀਆਂ ਮੱਲਾਂ ਮਾਰਦਾ ਅਤੇ ਆਪਣੇ ਸਕੂਲ ਦਾ ਨਾਮ ਹਮੇਸ਼ਾ ਵਾਸਤੇ ਰੋਸ਼ਨ ਕਰਦਾ ਰਹਿੰਦਾ।
ਬਿਲਕੁਲ ਜੀ। ਨਹੀਂ ਦੇਖੋ ਜੀ, ਇਹ ਚੀਜ਼ ਦਾ ਬਹੁਤ ਫਰਕ ਪੈਂਦਾ ਕਿਉਂਕਿ ਮੈਂ ਸਕੂਲ ਵਿੱਚ ਆਮ ਆਉਂਦੇ ਹੀ ਰਹਿੰਦੇ ਹਾਂ। ਜਿੱਦਾਂ ਰਜਿੰਦਰ ਸਰ ਹੈ, ਇਹਨਾਂ ਦਾ ਰੂਟੀਨ ਹੈ, ਇਹਨਾਂ ਨੇ ਹਰ ਰੋਜ਼ ਹਰ ਇੱਕ ਕਲਾਸ 'ਚ ਜਾਣਾ, ਛੋਟੇ ਬੱਚਿਆਂ ਨੂੰ ਨਰਸਰੀ, ਐਲ ਕੇ ਜੀ, ਫਸਟ, ਸਭ ਨੂੰ ਜਾ ਕੇ ਉੱਥੇ ਪੜ੍ਹਾਉਂਦੇ ਵੀ ਹੈ, ਆਪ ਹੀ ਪੜ੍ਹਾਉਂਦੇ ਆ, ਟੀਚਰਸ ਨੂੰ ਮੋਟੀਵੇਟ ਕਰਦੇ ਆ, ਬੱਚਿਆਂ ਨੂੰ ਮੋਟੀਵੇਟ ਕਰਦੇ ਆ।
ਅਪ ਸਾਡੇ ਪ੍ਰਿੰਸੀਪਲ ਮੈਮ ਹੈ, ਇਹ ਬੱਚਿਆਂ ਨੂੰ ਬਹੁਤ ਮੋਟੀਵੇਟ ਕਰਦੇ ਆ। ਉਸ ਤੋਂ ਬਾਅਦ ਕੁਲ- ਅ, ਮੈਡਮ ਕੁਲਵਿੰਦਰ, ਇਹ ਬਹੁਤ ਮਿਹਨਤੀ ਹੈ ਜੀ, ਇੱਕ ਇੱਕ ਬੱਚੇ ਦਾ ਧਿਆਨ ਰੱਖਦੇ ਆ। ਉਹ ਜਿਹੜੇ ਇੱਥੇ ਸੇਵਾਦਾਰ ਹੈ, ਪਾਣੀ ਪਿਉਂਦੇ ਆ, ਉਹ ਬੱਚਿਆਂ ਦਾ ਬਹੁਤ ਧਿਆਨ ਰੱਖਦੇ ਆ। ਡਰਾਈਵਰਸ ਹੈ, ਡਰਾਈਵਰਸ ਵਿਚਾਰੇ ਵੀ ਮੀਂਹ ਹੋਵੇ, ਹਨੇਰੀ ਹੋਵੇ, ਟਾਈਮ ਤੇ ਬੱਚਿਆਂ ਨੂੰ ਲਿਆਉਂਦੇ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਮੀਤ ਕੌਰ ਹੈ।
ਹਾਂਜੀ, ਆਪਣੇ ਬਾਰੇ ਦੱਸੋ।
ਮੈਂ ਸਰਦਾਰ ਸਤਪਾਲ ਸਿੰਘ ਜੀ ਦੀ ਬੇਟੀ। ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਹੋ ਰਿਹਾ ਕਿ ਮੈਂ ਆਪਦੇ ਪਾਪਾ ਦਾ ਜਿਹੜਾ ਨਾਮ ਉੱਚਾ ਕੀਤਾ, ਆਪਦੇ ਪੇਰੈਂਟਸ ਦਾ ਨਾਮ ਉੱਚਾ ਕੀਤਾ, ਆਪਦੇ ਸਕੂਲ ਦਾ ਨਾਮ ਉੱਚਾ ਕੀਤਾ। ਹਾਲਾਂਕਿ ਮੈਂ ਸਕੂਲ ਬਾਰੇ ਵੀ ਇੱਕ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਇੰਨੀ ਸਕਾਲਰਸ਼ਿਪ ਦਿੰਦੇ ਆ ਸਰ ਵੀ ਬੱਚੇ ਪੜ੍ਹਨ, ਸਿਰਫ ਇਸ ਲਈ ਵੀ ਬੱਚੇ ਪੜ੍ਹਨ, ਅੱਗੇ ਜਾ ਕੇ ਨਾਮ ਰੋਸ਼ਨ ਕਰਨ। ਹੁਣ ਜਿਨ੍ਹਾਂ ਦੇ ਪੰਜਾਹ, ਜਿਨ੍ਹਾਂ ਦੇ ਨੱਬੇ ਅਬਵ ਮਾਰਕਸ ਨੇ, ਪਚਾਨਵੇਂ ਤੱਕ, ਉਹਨਾਂ ਨੂੰ ਪੰਜਾਹ ਪਰਸੈਂਟ ਸਕਾਲਰਸ਼ਿਪ ਹੈ। ਜਿਨ੍ਹਾਂ ਦੇ ਛਿਆਨਵੇਂ ਤੋਂ ਉੱਪਰ ਨੇ, ਉਹਨਾਂ ਨੂੰ ਸੌ ਪਰਸੈਂਟ ਸਕਾਲਰਸ਼ਿਪ ਹੈ। ਇਹ ਹਰ ਕਿਸੇ ਸਕੂਲ ਦੇ ਵਿੱਚ ਨਹੀਂ ਹੁੰਦਾ। ਬਹੁਤ ਵਧੀਆ ਸਰ ਨੇ, ਮੈਮ ਨੇ, ਸਾਰੇ ਟੀਚਰਸ ਹੀ ਬਹੁਤ ਜ਼ਿਆਦਾ ਵਧੀਆ ਨੇ। Thank you.
ਹਾਂਜੀ ਬੇਟਾ, ਤੁਸੀਂ ਦੱਸੋ ਕਿੰਨੇ ਨੰਬਰ ਲਏ ਆ?
ਮੇਰੇ ਛਿਆਸੀ ਪਰਸੈਂਟ ਆਏ ਆ ਜੀ।
ਅੱਛਾ।
ਹਾਂਜੀ।
ਤੇ ਥੋੜਾ ਜਿਹਾ ਹੋਰ ਅੱਗੇ ਵੱਧ ਜਾਂਦੇ। ਹਾਂਜੀ, ਕਿਸ ਤਰ੍ਹਾਂ ਦਾ ਲੱਗਿਆ?
ਮੈਨੂੰ
ਛਿਆਸੀ ਪਰਸੈਂਟ ਕੋਈ ਨੰਬਰ ਥੋੜੇ ਨਹੀਂ ਹੁੰਦੇ, ਬਹੁਤ ਹੈ।
ਨਹੀਂ ਜੀ, ਬਹੁਤ ਵਧੀਆ ਲੱਗ ਰਿਹਾ।
ਹਾਂ, ਬਹੁਤ ਵਧੀਆ ਨੰਬਰ ਲਏ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਕੀ ਕਹਿਣਾ ਚਾਹੋਗੇ ਸਕੂਲ ਵਾਸਤੇ?
ਸਰ, ਮੈਮ, ਇਹ ਸਕੂਲ ਬਹੁਤ ਵਧੀਆ ਆ। ਇੱਥੋਂ ਦੇ ਟੀਚਰ, ਇੱਥੋਂ ਦੇ management, chairman sir, principal ma'am ਸਾਰੇ ਮੋਟੀਵੇਟ ਕਰਦੇ ਰਹਿੰਦੇ ਆ ਸਾਰਾ ਦਿਨ ਅਤੇ ਹਰੇਕ ਟਾਈਮ 'ਤੇ ਸਾਡੀ ਹੈਲਪ ਕਰਨ ਲਈ ਇਹ ਤਿਆਰ ਆ ਅਤੇ ਇਹਨਾਂ ਦੇ ਕਰਕੇ ਹੀ ਮੇਰੇ ਮਾਰਕਸ ਇੰਨੇ ਆ ਸਕੇ ਆ।
ਹਾਂਜੀ, ਤੁਸੀਂ ਬੜੇ ਖੁਸ਼ ਦਿਖਾਈ ਦੇ ਰਹੇ ਹੋ।
ਬਸ।
ਹੈਂ, ਕਿੰਨੇ ਨੰਬਰ ਲਏ ਆ? ਕਾਫੀ ਖੁਸ਼ੀ ਮਹਿਸੂਸ ਹੋ ਰਹੀ ਹੈ ਨਾ?
ਹਾਂਜੀ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਜੀ।
ਅੱਛਾ, ਜਦੋਂ ਘਰ ਜਾ ਕੇ ਜਦੋਂ ਰਿਜ਼ਲਟ ਦੇਖਿਆ, ਕਿਸ ਤਰ੍ਹਾਂ ਦਾ ਘਰਦਿਆਂ ਦਾ ਰਿਐਕਟ ਸੀ?
ਮੇਰੇ ਇਕਾਨਵੇਂ ਪੁਆਇੰਟ ਚਾਰ। ਘਰਦੇ ਬਹੁਤ ਖੁਸ਼ ਹੋਏ ਜੀ।
ਹੂੰ।
ਘਰਦਿਆਂ ਨੂੰ ਪਹਿਲਾਂ ਵੀ ਉਮੀਦ ਸੀਗੀ ਬਈ ਰਿਜ਼ਲਟ ਅੱਛਾ ਆਊਗਾ। ਜਦੋਂ ਫਿਰ ਰਿਜ਼ਲਟ ਨੱਚੇ ਸਾਰਿਆਂ ਦਾ ਮਨ ਹੀ।
ਨੱਚਿਆ ਕੌਣ ਸੀ ਘਰ 'ਚ? ਹੈਂ, ਸਾਰੇ ਨੱਚਣ ਲੱਗ ਗਏ ਸੀਗੇ। ਹਾਂਜੀ, ਤੁਹਾਡੇ?
Ninety one point two percent.
ਅੱਛਾ, ਫਿਰ ਕੀ ਲੱਡੂ ਖਾਧੇ ਸੀ ਜਾਂ ਤੋਸ਼ਾ?
ਹਾਂਜੀ। ਤੋਸ਼ਾ ਖਾਧਾ ਸੀ।
ਤੋਸ਼ਾ ਖਾਧਾ ਹੈ।
ਹਾਂਜੀ।
ਜਿਹੜੀ ਤੁਹਾਡੀ ਸਮਾਈਲ ਹੈ, ਉਹ ਤਾਂ ਲੱਡੂਆਂ ਵਾਲੀ ਹੈ। ਹੈਂ, ਅੱਛਾ ਲੱਗਿਆ।
ਹਾਂਜੀ ਹਾਂਜੀ।
ਤੁਹਾਡੇ ਚੰਗੇ ਭਵਿੱਖ ਦੀ ਕਾਮਨਾ ਕਰਦੇ ਹਾਂ। ਹਾਂਜੀ ਬੇਟਾ, ਤੁਸੀਂ ਦੱਸੋ
ਹਾਂਜੀ।
ਕਿੰਨੇ ਨੰਬਰ ਲਏ ਆ?
ਜੀ, ਸੈਵਨਟੀ ਏਟ ਪਰਸੈਂਟ।
ਅੱਛਾ, ਵੈਰੀ ਗੁੱਡ, ਬਹੁਤ ਵਧੀਆ ਨੰਬਰ ਲਏ ਆ। ਅੱਗੇ ਕੀ ਕਰਨਾ ਬੇਟੇ?
ਜੀ, ਅੱਗੇ ਮੈਂ ਨੀਟ ਦੀ ਤਿਆਰੀ ਕਰੀ ਜਾਂਦਾ।
ਅੱਛਾ।
ਦਿੱਤਾ, ਪੇਪਰ ਦਿੱਤਾ ਇੱਕ ਵਾਰੀ।
ਹਾਂ ਹਾਂ।
ਹਾਂਜੀ, ਰਿਜ਼ਲਟ ਆਊਗਾ ਹੁਣ।
ਠੀਕ ਹੈ, ਚਲੋ ਆਲ ਦੀ ਬੈਸਟ ਬੇਟਾ।
ਹਾਂਜੀ।
ਤੁਹਾਡਾ?
ਮਨਿੰਦਰ ਕੌਰ।
ਅੱਛਾ, ਕਿੰਨੇ ਨੰਬਰ ਲਏ ਨੇ?
ਪੰਜਾ ninety four point eight percent.
ਅੱਛਾ, ਇਸ ਤਰ੍ਹਾਂ ਹੈ ਕਿ ਆਪਾਂ ਸਾਰੇ ਵਿਸ਼ੇ ਤੇ ਡਿਸਕਸ ਕਰ ਲਿਆ ਰਾਜੇ।
ਹਾਂਜੀ।
ਇੱਕ ਆਪਣੀ ਜਿਹੜੀ ਮਾਤਰ ਭਾਸ਼ਾ ਹੈ ਪੰਜਾਬੀ, ਪੰਜਾਬ ਦੇ ਵਿੱਚ ਕੰਪਲਸਰੀ ਕੀਤੀ ਗਈ ਹੈ, ਪੰਜਾਬੀ ਭਾਸ਼ਾ ਬਾਰੇ ਤੁਸੀਂ ਕੀ ਦੱਸੋਗੇ?
ਹਾਂਜੀ। ਪੰਜਾਬੀ ਤੋਂ ਜੀ Hundred out of hundred.
ਕਿੰਨੇ ਨੰਬਰ ਲਏ ਸੀ ਪੰਜਾਬੀ 'ਚ? ਹੈਂ?
ਹਾਂਜੀ।
ਬਹੁਤ ਬਹੁਤ ਮੁਬਾਰਕਾਂ ਜੀ। ਪੰਜਾਬੀ ਦੇ ਵਿੱਚ ਤੁਸੀਂ ਪੰਜਾਬੀ ਦਾ ਭਾਸ਼ਾ ਦਾ ਜਿਹੜਾ ਹੈਗਾ ਆ ਨਾਮ ਰੋਸ਼ਨ ਕੀਤਾ ਹੈ, ਤੇ ਕੀ ਕਹਿਣਾ ਕੀ ਚਾਹੋਗੇ ਪੰਜਾਬੀ ਭਾਸ਼ਾ ਵਾਸਤੇ?
ਹਾਂਜੀ। ਕਈ ਬੱਚੇ ਹੁੰਦੇ ਆ ਜਿਹੜੇ ਇਹਨਾਂ ਸਬਜੈਕਟ ਨੂੰ ਲਾਈਟਲੀ ਲੈ ਲੈਂਦੇ ਆ, ਪਰ ਇਹ ਵੀ ਆਪਣੇ ਲਈ ਬਹੁਤ ਜ਼ਰੂਰੀ ਹੁੰਦੇ ਆ। ਹੁਣ ਅੱਗੇ ਜਾ ਕੇ ਆਪਣੇ ਗਵਰਮੈਂਟ ਨੇ ਇਹਨਾਂ ਨੂੰ ਜ਼ਰੂਰੀ ਕਰ ਦਿੱਤਾ ਗਿਆ, ਜੋ ਕਿ ਇੱਕ ਚੰਗੀ ਗੱਲ ਹੈ। ਆਪਾਂ ਨੂੰ ਆਪਦੀ ਭਾਸ਼ਾ ਨਾਲ ਜੁੜੇ ਰਹਿਣਾ ਚਾਹੀਦਾ। ਕਈ ਬੱਚੇ ਹੁੰਦੇ ਆ ਕਿ ਪੰਜਾਬੀ ਨੂੰ ਬੋਲਣਾ ਸਹੀ ਨਹੀਂ ਸਮਝਦੇ, ਐਂ ਕਰਦੇ ਆ ਵੀ ਅਸੀਂ ਅਨਐਜੂ ਅਨਐਜੂਕੇਟਿਡ ਲੱਗਾਂਗੇ, ਪਰ ਐਂ ਨਹੀਂ ਹੁੰਦਾ। ਆਪਾਂ ਨੂੰ ਆਪਦੀ ਪੰਜਾਬੀ ਭਾਸ਼ਾ ਨਹੀਂ ਭੁੱਲਣੀ ਚਾਹੀਦੀ।
ਦੇਖੋ, ਜਦੋਂ ਹੁਣ ਆਪਣੇ ਵਿਦੇਸ਼ਾਂ ਵਿੱਚ ਵੀ ਮਾਂ ਬੋਲੀ ਦਾ ਕਾਫੀ ਬੋਲਬਾਲਾ ਹੈ, ਹਰੇਕ ਮੁਲਕਾਂ ਦੇ ਵਿੱਚ ਆਪਣੀ ਜਿਹੜੀ ਮਾਂ ਬੋਲੀ ਪੰਜਾਬੀ ਦਾ ਹੀ ਇਸਤੇਮਾਲ ਹੋਣਾ ਸ਼ੁਰੂ ਹੋ ਗਿਆ, ਤਾਂ ਤੁਸੀਂ ਇਹ ਮੈਸੇਜ ਦਿਓ ਕਿ ਕੀ ਕਹਿਣਾ ਚਾਹੁੰਦੇ ਆ ਪੰਜਾਬੀ ਭਾਸ਼ਾ ਵਾਸਤੇ।
ਹਾਂਜੀ। ਹਾਂਜੀ। ਪੰਜਾਬੀ ਆਪਣੀ ਬੜੀ ਹੀ ਸੋਹਣੀ ਭਾਸ਼ਾ ਹੈ ਅਤੇ ਆਪਾਂ ਨੂੰ ਇਹਦਾ ਪ੍ਰਯੋਗ ਕਰਨਾ ਚਾਹੀਦਾ।
ਜੀ, ਤੁਸੀਂ ਕਿੰਨੇ ਲਏ ਪੰਜਾਬੀ ਚੋਂ number?
Ninety nine marks.
Ninety nine?
Yes ma'am.
ਤੇ ਇਹਨੇ ਸੌ ਬਟਾ ਸੌ ਲਏ ਆ?
ਹਾਂਜੀ।
ਅੱਛਾ, ਤੇ ਆਪਾਂ ਨਾਈਨਟੀ ਨਾਈਨ ਕਿਉਂ ਕਹਿੰਦੇ, ਨੜਿਨਵੇਂ ਕਹਿ ਦਿੰਦੇ ਪੰਜਾਬੀ 'ਚ ਹੈਂ। ਆਪਾਂ ਮਾਂ ਬੋਲੀ ਨੂੰ ਪ੍ਰਫੁੱਲਿਤ ਕਰਨਾ ਹੈ, ਹਨਾ?
ਹਾਂਜੀ।
ਤੇ ਫਿਰ ਪਿਓਰ ਪੰਜਾਬੀ ਬੋਲੋ ਮੇਰੇ ਵਾਂਗੂ।
ਨੜਿਨਵੇਂ, ਮੈਂ ਨੜਿਨਵੇਂ ਨੰਬਰ ਲਏ ਆ ਮੈਮ।
ਨੜਿਨਵੇਂ ਨੰਬਰ ਲਏ ਆ, ਕੀ ਕਹਿਣਾ ਕੀ ਚਾਹੋਗੇ?
ਹਾਂਜੀ। ਇਹ ਕੁਛ ਤਾਂ ਪਹਿਲਾਂ ਜਿਵੇਂ ਮਨਿੰਦਰ ਨੇ ਦੱਸਤਾ ਪੰਜਾਬੀ ਸਾਡੀ ਮਾਂ ਬੋਲੀ ਹੈ, ਉਵੇਂ ਹੀ ਹੁਣ ਸਾਡੇ ਐਡੇ ਵਧੀਆ ਟੀਚਰ ਜੋ ਸਾਨੂੰ ਪੰਜਾਬੀ ਪੜ੍ਹਾਉਂਦੇ ਹੈ, ਪਿਓਰ ਪੰਜਾਬੀ ਦੇ ਵਿੱਚ ਸਾਨੂੰ ਪੜ੍ਹਾਉਂਦੇ ਆ, ਹਰ ਇੱਕ ਚੀਜ਼ ਦਾ, ਨਿੱਕੀ ਤੋਂ ਨਿੱਕੀ ਚੀਜ਼ ਦਾ, ਬਿੰਦੀ ਟਿੱਪੀ ਦਾ ਵੀ ਸਾਨੂੰ ਗਿਆਨ ਦਿੰਦੇ ਆ। ਉਹਨਾਂ ਦੀ ਵਜ੍ਹਾ ਨਾਲ ਹੀ ਸਾਡੇ ਇੰਨੇ ਵਧੀਆ ਨੰਬਰ ਆਏ ਆ।
ਕੋਈ ਦੋ ਲਾਈਨਾਂ ਪੰਜਾਬੀ ਦੀਆਂ ਯਾਦ ਹੈ? ਕੋਈ ਕਵਿਤਾ, ਕੋਈ ਕੁਛ ਜਿਹੜੀਆਂ ਤੁਸੀਂ ਪੜ੍ਹੀਆਂ ਹੋਣ,
ਸੁਣਾਓ ਕੋਈ ਤੁਹਾਨੂੰ ਕੁਛ ਤੁਹਾਡੇ ਛੰਦਾਂ 'ਚ।
ਕੋਈ ਸ਼ਬਦ?
ਬਾਣੀ ਸੁਣਾ ਦੇ ਗੁਰੂ ਜੀ।
ਹਾਂਜੀ ਬੇਟਾ, ਆਪਾਂ ਪੰਜਾਬੀ ਤੇ ਤਾਂ ਬੜਾ ਕੁਛ ਕਹਿ ਦਿੱਤਾ, ਸੁਣਦੇ ਵੀ ਆ, ਹੈ ਨਾ, ਸਾਰਾ ਕੁਛ ਹੈ। ਇੱਕ ਪੰਜਾਬੀ ਆਪਣਾ ਇੱਕ ਸੱਭਿਆਚਾਰਕ ਨੂੰ ਆਪਾਂ ਉਸ ਪੱਖੋਂ ਦੇਖਦੇ ਹੋਏ ਕੋਈ ਦੋ ਲਾਈਨਾਂ ਪੰਜਾਬੀ ਦੀਆਂ, ਕੋਈ ਜਿਹੜੇ ਆਪਣੇ ਗੀਤ ਹੈਗੇ ਆ, ਕੋਈ ਕਿਸੇ ਤਰ੍ਹਾਂ ਦੇ ਘੋੜੀਆਂ ਗੀਤ ਹੈ, ਸੁਹਾਗ ਹੈ, ਉਹਨਾਂ ਬਾਰੇ ਕੁਛ ਆਉਂਦਾ?
ਹਾਂਜੀ।
ਹਾਂਜੀ, ਸੁਣਾਓ ਥੋੜ੍ਹਾ।
ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸਾਂ ਉੱਡ ਜਾਣਾ।
ਸਾਡੀ ਲੰਮੀ ਉਡਾਰੀ ਵੇ ਬਾਬਲ, ਅਸਾਂ ਕਿਹੜੇ ਦੇਸਾਂ ਨੂੰ ਜਾਣਾ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ, ਅਸਾਂ ਉੱਡ ਜਾਣਾ। ਸਾਡੀ ਲੰਮੀ ਉਡਾਰੀ ਵੇ ਬਾਬਲ, ਅਸਾਂ ਕਿਹੜੇ ਦੇਸਾਂ ਨੂੰ ਜਾਣਾ।
ਹਾਂਜੀ, ਬਹੁਤ ਵਧੀਆ ਤੁਸੀਂ ਗਾਇਆ, ਪਰ ਆਪਾਂ ਅੱਗੇ ਬੇਟਾ ਜੀ ਹਾਲੇ ਪੜ੍ਹਾਈ ਕਰਨੀ ਹੈ, ਥੋੜੇ ਸਾਲ ਰੁਕ ਜਾਓ। ਤੇ ਪਰ ਗਾਇਆ ਬਹੁਤ ਸੋਹਣਾ ਹੈ, ਬਹੁਤ ਵਧੀਆ ਪੰਜਾਬੀ ਭਾਸ਼ਾ ਦਾ ਤੁਸੀਂ ਆਪਦਾ ਪੇਸ਼ਕਾਰੀ ਕੀਤੀ ਹੈ। ਬਹੁਤ ਬਹੁਤ ਧੰਨਵਾਦ ਜੀ। ਬੇਟਾ, ਕਿਹੜੀ ਪੋਜੀਸ਼ਨ ਆਈ ਹੈ ਤੁਹਾਡੀ?
ਸੈਕੰਡ ਪੋਜੀਸ਼ਨ ਅਰਨੀ ਵਾਲੇ ਬਲੋਕ ਚੋਂ।
ਅਰਨੀਵਾਲਾ ਬਲਾਕ ਦੇ ਵਿੱਚੋਂ।
ਹਾਂਜੀ, ਇਕਾਨਵੇਂ ਪੁਆਇੰਟ ਦੋ।
ਕਿੰਨੇ ਪਰਸੈਂਟ ਲਏ ਸੀ? ਅੱਛਾ, ਕੀ ਕਹਿਣਾ ਕੀ ਚਾਹੋਗੇ?
ਹਾਂਜੀ, ਮੈਂ ਬਸ ਇਹੀ ਕਹਿਣਾ ਚਾਹਾਂਗਾ ਕਿ ਜੋ ਸਕੂਲ ਹੈ ਸਾਡਾ, ਉਸਨੇ ਸਾਡਾ ਬਹੁਤ ਸਾਥ ਦਿੱਤਾ। ਮੈਂ ਸਿਕਸਥ ਕਲਾਸ 'ਚ ਸੀ, ਪਲੱਸ ਟੂ ਮੇਰੀ ਹੋ ਗਈ ਆ। ਇਸ ਪੂਰੇ ਸਾਲਾਂ ਦੌਰਾਨ ਮੇਰੇ ਸਕੂਲ ਨੇ ਬਹੁਤ ਸਾਥ ਦਿੱਤਾ ਅਤੇ ਇਸ ਤਰੀਕੇ ਨਾਲ ਸਕੂਲ ਅੱਗੇ ਵੀ ਸਾਥ ਦਿੰਦਾ ਰਹੂਗਾ ਬਾਕੀ ਬੱਚਿਆਂ ਦਾ।
ਜਦੋਂ ਹੁਣ ਇਸ ਸਕੂਲ ਦੇ ਵਿੱਚ ਜਾਓਗੇ, ਸਕੂਲ ਨੇ ਤੁਹਾਡਾ ਇੰਨੇ ਸਾਲ ਸਾਥ ਦਿੱਤਾ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਹੋ ਰਿਹਾ।
ਵਧੀਆ ਤਾਂ ਮਹਿਸੂਸ ਹੋ ਰਿਹਾ, ਜਾਣ ਲੱਗੇ ਕਿਸ ਤਰ੍ਹਾਂ ਦਾ ਮਹਿਸੂਸ ਹੋਏਗਾ?
ਹਾਂਜੀ ਹਾਂਜੀ ਜਾਣ ਇੱਕ ਵਾਰ ਤਾਂ ਥੋੜ੍ਹਾ ਜਿਹਾ ਦੁੱਖ ਹੁੰਦਾ, ਨੋਸਟੈਲਜੀਆ ਫੀਲ ਹੁੰਦਾ।
ਹੂੰ
ਛੇ ਸੱਤ ਸਾਲ ਇਸ ਸਕੂਲ 'ਚ ਬਿਤਾਏ ਆ, ਤਾਂ ਤਾਂ ਦੁੱਖ ਤਾਂ ਇੱਕ ਵਾਰ ਹੋਏਗਾ, ਪਰ ਜ਼ਿੰਦਗੀ 'ਚ ਅੱਗੇ ਵਧਣਾ, ਇਸ ਕਰਕੇ।
ਹੂੰ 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 ਜਿਵੇਂ ਮੁੱਖ ਮੰਤਰੀ ਪੰਜਾਬ ਆਪਣੇ ਕਾਲਜ ਦੇ ਵਿੱਚ ਗਏ ਸੀ ਪਿੱਛੇ ਜੇ ਆਪਦੀ ਯਾਦਾਂ ਸਾਂਝੀਆਂ ਕਰਨ, ਕੀ ਤੁਸੀਂ ਵੀ ਆਪਦੇ ਸਕੂਲ 'ਚ ਆਉਂਦੇ ਜਾਂਦੇ ਰਹੋਗੇ?
ਹਾਂਜੀ, ਜ਼ਰੂਰ ਆਉਂਦੇ ਜਾਵਾਂਦੇ ਰਵਾਂਗੇ।
ਹੋਰ ਕੁਝ ਕਹਿਣਾ ਚਾਹੋਗੇ ਸਕੂਲ ਵਾਸਤੇ?
ਬਸ ਇਹੀ ਆ ਵੀ ਸਕੂਲ ਦੇ ਹਰ ਇੱਕ ਟੀਚਰ ਮਿਹਨਤੀ ਆ। ਮੇਰਾ ਪਲੱਸ ਟੂ ਦੇ ਦੇ ਵਿੱਚ ਬਹੁਤ ਸਾਥ ਦਿੱਤਾ, ਸਪੈਸ਼ਲੀ ਆਸ਼ਮਾ ਮੈਡਮ, ਜਿਨ੍ਹਾਂ ਨੇ ਮੇਰੇ ਫਿਜ਼ਿਕਸ ਵਿੱਚ ਬਹੁਤ ਹੈਲਪ ਕੀਤੀ ਸੀ।
ਅੱਛਾ, ਕਿਸ ਤਰ੍ਹਾਂ ਦਾ ਪੜ੍ਹਾਉਂਦੇ ਸੀ?
ਹਾਂਜੀ, ਵਧੀਆ ਪੜ੍ਹਾਉਂਦੇ ਸੀ, ਹਰੇਕ ਕਨਸੈਪਟ ਕਲੀਅਰ ਕਰਦੇ ਸੀ। ਮੇਰੀ ਫਿਜ਼ਿਕਸ ਬਹੁਤ ਵੀਕ ਸੀ, ਪਰ ਆਸ਼ਮਾ ਮੈਡਮ ਕਰਕੇ ਮੇਰੇ ਨਾਈਨਟੀ ਫਾਈਵ ਆਏ ਆ ਫਿਜ਼ਿਕਸ 'ਚ।
ਅੱਛਾ ਅੱਛਾ ਹਾਂਜੀ ਬੇਟਾ, ਤੁਸੀਂ ਦੱਸੋ।
ਮੇਰੀ ਫਸਟ ਪੋਜੀਸ਼ਨ ਹੈ ਜੀ ਅਰਨੀਵਾਲਾ ਬਲੋਕ ਵਿੱਚੋਂ।
ਹਾਂ ਹਾਂ
ਅਤੇ ਜੋ ਇਹ ਅੱਜ ਮੈਂ ਪ੍ਰਾਪਤ ਕੀਤਾ ਹੈ, ਮੇਰੀ ਪੋਜੀਸ਼ਨ, ਜਿੰਨੇ ਮੇਰੇ ਪਰਸੈਂਟ ਆਏ ਨੇ, ਇਹ ਸਿਰਫ ਇਸ ਦਾ ਸਾਰਾ ਕ੍ਰੈਡਿਟ ਮੇਰੇ ਟੀਚਰਸ, ਮੇਰੇ ਪੇਰੈਂਟਸ ਨੂੰ ਜਾਂਦਾ ਜੀ।
ਹੂੰ ਹੂੰ ਹੂੰ
ਦੇਖਿਆ ਜਾਵੇ ਤਾਂ ਮੈਂ ਤਾਂ ਬਹੁਤ, ਮੇਰਾ ਕ੍ਰੈਡਿਟ ਤਾਂ ਬਹੁਤ ਥੋੜ੍ਹਾ ਹੈ, ਮੇਰਾ ਤਾਂ ਇੰਨਾ ਹੀ ਮੰਨ ਲਓ ਵੀ ਜੋ ਮੈਂ ਪੇਪਰ 'ਚ ਲਿਖ ਕੇ ਆਇਆ।
ਹੂੰ ਹੂੰ ਹੂੰ
ਬਾਕੀ ਸਾਰਾ ਕ੍ਰੈਡਿਟ ਅਤੇ ਮਿਹਨਤ ਮੇਰੇ ਟੀਚਰਸ ਦੀ ਅਤੇ ਮੇਰੇ ਪੇਰੈਂਟਸ ਦੀ ਹੈ ਜੀ। ਸਾਡੇ ਸਾਇੰਸ ਦੇ ਟੀਚਰਸ, ਸਾਡੇ ਚੇਅਰਮੈਨ ਸਰ ਅਤੇ ਪ੍ਰਿੰਸੀਪਲ ਮੈਮ ਬਹੁਤ ਸਪੋਰਟਿਵ ਨੇਚਰ ਦੇ ਨੇ ਜੀ। ਜਦੋਂ ਉਹਨਾਂ ਨੂੰ ਜੋ ਡਾਊਟ ਪੁੱਛੀਏ, ਉਦੋਂ ਹੀ ਕਲੀਅਰ ਕਰਦੇ ਨੇ ਜੀ। ਬਹੁਤ ਹੀ ਅੱਛਾ ਨੇਚਰ ਹੈ ਜੀ ਸਾਡੇ ਟੀਚਰਸ ਦਾ, ਬਹੁਤ ਹੀ ਵਧੀਆ ਟੀਚਰਸ ਨੇ ਜੀ।
ਹੂੰ ਹੂੰ ਹਾਂਜੀ ਮੈਡਮ, ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡੇ ਬੱਚਿਆਂ ਨੇ ਇੰਨੀਆਂ ਬੁਲੰਦੀਆਂ ਤੇ ਲੈ ਕੇ ਗਏ ਹੈ, ਹੈ ਨਾ, ਤੁਹਾਡੀ ਬਦੌਲਤ ਹੀ ਗਏ ਹੈ। ਕੀ ਕਹਿਣਾ ਕੀ ਚਾਹੋਗੇ, ਕਿਸ ਤਰ੍ਹਾਂ ਦੇ ਸੀ ਇਹ ਤੁਹਾਡੇ ਸਟੂਡੈਂਟ?
ਮੈਮ, ਸਟੂਡੈਂਟ ਸਟਾਰਟਿੰਗ ਤੋਂ ਹੀ ਬਹੁਤ ਅੱਛੇ ਨੇ। ਇਹਨਾਂ ਦਾ ਬੇਸ ਹੀ ਬਹੁਤ ਅੱਛਾ ਬਣਿਆ ਹੋਇਆ ਹੈ। ਉਹ ਤਾਂ ਚਲੋ ਬੱਚੇ ਆਪਾਂ ਨੂੰ ਐਪਰੀਸ਼ੀਏਟ ਕਰ ਰਹੇ ਨੇ, ਲੇਕਿਨ ਇਹਨਾਂ ਦਾ ਬਹੁਤ ਸਾਥ ਹੈ ਸਾਨੂੰ।
ਹੂੰ
ਪ੍ਰਿੰਸੀਪਲ ਮੈਮ ਰਜਿੰਦਰ ਸਰ ਵੱਲੋਂ, ਚੇਅਰਮੈਨ ਸਰ ਵੱਲੋਂ ਟਾਈਮ ਟੂ ਟਾਈਮ ਮੀਟਿੰਗਸ ਮਿਲਦੀਆਂ ਰਹਿੰਦੀਆਂ ਕਿ ਇਸ ਤਰ੍ਹਾਂ ਬੱਚਿਆਂ ਨੂੰ ਤੁਸੀਂ ਮੋਟੀਵੇਟ ਕਰਨਾ ਹੈ, ਜਿੱਥੇ ਵੀ ਬੱਚਾ ਵੀਕ ਹੋ ਰਿਹਾ ਉੱਥੇ ਆਪਣੇ ਫੁੱਲ ਐਫਰਟਸ ਲਗਾਓ। ਬਹੁਤ ਮੈਮ ਪ੍ਰਾਊਡ ਫੀਲ ਹੋ ਰਿਹਾ ਸਾਨੂੰ ਸਭ ਨੂੰ, ਬਹੁਤ ਪ੍ਰਾਊਡ ਹੈ ਇਹਨਾਂ ਬੱਚਿਆਂ 'ਤੇ ਜਿਨ੍ਹਾਂ ਨੇ ਅੱਜ ਸਾਨੂੰ ਇਹ ਦਿਨ ਦਿਖਾਇਆ।
Thank you so much.